ਪਾਣ ਦੇਵੇ, ਅਸੀਂ ਤਾਂ ਕਹਿੰਦੇ ਕੋਈ ਨਹੀਂ।
ਅੰਦਰ ਨਹੀਂ ਜਾਣਾ ਚਾਹੀਦਾ, ਉਹਨਾਂ ਨੂੰ ਮਨਾ ਕੀਤਾ ਸੀ ਜਿਹੜੇ
ਕੈਂਡੀਡੇਟ ਜਿਹੜਾ ਉਹ ਅੰਦਰ ਜਾ ਸਕਦਾ ਹੈਗਾ, ਉਹਨੂੰ ਅਲਾਉਡ ਹੈ ਕੈਂਡੀਡੇਟ ਨੂੰ, ਬਾਕੀ
ਇਹ ਵੋਟਰਾਂ ਨੂੰ ਪ੍ਰਭਾਵਿਤ ਕਰਨ ਦੀ, ਉਹਨਾਂ ਦੇ ਦਹਿਸ਼ਤ ਪਾਉਣ ਦੀ ਇੱਕ ਸਾਜ਼ਿਸ਼ ਹੈ ਜੀ ਬਸ। ਨਹੀਂ, ਕੈਂਡੀਡੇਟ ਜਾਵੇ ਨਾ ਅੰਦਰ ਜੀ, ਕੈਂਡੀਡੇਟ ਲੈ ਕੇ ਜਾਣ ਅੰਦਰ, ਸਾਨੂੰ ਕੋਈ ਇਤਰਾਜ਼ ਨਹੀਂ।
ਕੈਂਡੀਡੇਟ ਕਿਸੇ ਨੂੰ
ਯਾਰ, ਕੈਂਡੀਡੇਟ ਤੇ ਸਾਨੂੰ ਇਤਰਾਜ਼ ਨਹੀਂ, ਤੇਰੇ ਤੇ ਇਤਰਾਜ਼ ਹੈ ਯਾਰ।
ਸਾਡੇ ਵਾਲੇ ਕੈਂਡੀਡੇਟ ਇੱਕ ਵਾਰੀ ਵੀ ਅੰਦਰ ਨਹੀਂ ਗਏ ਸਵੇਰ ਦੇ, ਲੇਕਿਨ ਜਾ ਕੇ ਕੋਈ ਕੈਂਡੀਡੇਟ ਕਾਉਂਸਲ ਨਹੀਂ ਕਰੇਗਾ ਕਿਸੇ ਵੋਟਰ ਨੂੰ ਜੀ। ਮੈਂ
ਕਿਸ ਦਿੱਤਾ, ਕਿਉਂ ਦਿੱਤਾ ਜਾ ਰਿਹਾ ਕਿ ਬਾਰ-ਬਾਰ ਅੰਦਰ ਜਾ ਰਹੇ ਆ?
ਜਿਹੜਾ ਜਿੱਥੇ ਕੋਈ ਮਰਜ਼ੀ ਵੋਟ ਪਾਵੇ, ਉਹਦੀ ਮਰਜ਼ੀ ਹੈ ਵੋਟਰ ਦੀ।
ਚਲੋ, ਕੈਂਡੀਡੇਟ ਖੜਾ ਹੋਣ ਦਿਓ ਜੀ, ਬਾਕੀ ਰਹਿਣ ਦਿਓ।
ਚਲੋ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਚਲੋ। ਸਰ, ਮੈਂ ਸਰ ਤੁਹਾਨੂੰ ਲਾਭ ਪੁੱਛਿਆ ਕਿ ਇਹ ਬਾਰ-ਬਾਰ ਅੰਦਰ ਜਾ ਰਹੇ। ਹਾਂ, ਕੈਂਡੀਡੇਟ ਅੰਦਰ ਜਾਣਗਾ।
ਕੋਈ ਨਹੀਂ ਜਾਏਗਾ।
ਨਹੀਂ, ਕੈਂਡੀਡੇਟ ਜਾਵੇ ਨਾ ਅੰਦਰ ਜੀ, ਕੈਂਡੀਡੇਟ ਲੈ ਕੇ ਜਾਣ ਅੰਦਰ, ਸਾਨੂੰ ਕੋਈ ਇਤਰਾਜ਼ ਨਹੀਂ।
ਕੈਂਡੀਡੇਟ ਕਿਸੇ ਨੂੰ
ਯਾਰ, ਕੈਂਡੀਡੇਟ ਤੇ ਸਾਨੂੰ ਇਤਰਾਜ਼ ਨਹੀਂ, ਤੇਰੇ ਤੇ ਇਤਰਾਜ਼ ਹੈ ਯਾਰ। ਕੈਂਡੀਡੇਟ ਤੇ ਇਤਰਾਜ਼ ਨਹੀਂ।
ਮੈਂ ਤਾਂ ਵੋਟ ਨਹੀਂ ਪਾਣੀ।
ਨਹੀਂ, ਪਾ ਨਾ, ਪਾ ਨਾ ਵੋਟ, ਪਾ ਵੋਟ। ਇੱਕ ਵਾਰ ਜਾ ਕੇ ਵੋਟ ਪਾ ਦੇ, ਇੱਕ ਵਾਰ ਜਾ ਕੇ ਬਾਹਰ ਵੋਟ ਤਾਂ ਪਾ ਦੇ।
ਸਹੀ ਕਰ।
ਚਲੋ, ਇਹ ਵੀ ਆਓ, ਸਾਰੇ ਜਿਹੜੇ ਸਾਈਡ ਤੇ ਹੋ ਜਾਓ,
ਸਾਰੇ ਸਾਈਡ ਤੇ ਹੋ ਜਾਓ।
ਕੈਂਡੀਡੇਟ ਖੜੇ ਨਹੀਂ, ਨਹੀਂ, ਕੈਂਡੀਡੇਟ ਖੜੇ ਆ, ਉਹ ਬੜੇ ਖੜੇ।
ਕੈਂਡੀਡੇਟ ਬਾੜੇ ਅੰਦਰ ਜਾਂ 10 ਵਾਰੀ ਬਣੀ, ਇੱਕ ਵਾਰੀ
ਕੋਈ ਗੱਲ ਨਹੀਂ, ਮੈਂ ਤੁਹਾਡੀ ਗੱਲ ਸਮਝੋ,
ਇੱਕ ਵਾਰ ਵਾਰ
ਕੋਈ ਕਿਸੇ ਦਾ ਕਾਉਂਸਲ ਕਰਨਾ ਨਹੀਂ ਬਣਦਾ। ਹਾਂ, ਠੀਕ ਹੈ ਨਾ?
ਬਾਕੀ ਉਰੇ ਹੋ ਜਾਓ, ਬਾਕੀ ਸਾਰੇ ਪਤਾ ਕਰਦੇ
ਬੜਾ ਸੈਂਸਿਟਿਵ ਮੁੱਦਾ ਬਣਦਾ ਹੋਇਆ Ward Number 6 ਦਾ ਪੋਲਿੰਗ ਬੂਥ। ਬੋਲ ਲੈਂਦੇ ਉਹਨੂੰ ਤਾਂ ਬੋਲ ਲੈਂਦੇ। ਹੁਣ ਸਾਡੇ ਤੈਨਾਤ ਪੰਜਾਬ ਪੁਲਿਸ ਦੇ ਜਵਾਨ ਸਿਪਾਹੀ ਆਏ। ਡਿਮਾਂਡ ਇਹ ਹੈ ਕਿ ਸਿਰਫ ਕੈਂਡੀਡੇਟ ਨੂੰ ਉੱਥੇ ਰਹਿਣ ਦਿੱਤਾ ਜਾਵੇ। ਹੁਣ ਡੀਐਸਪੀ ਸਾਹਿਬ ਵੀ ਮੌਕੇ ਤੇ ਪਹੁੰਚ ਚੁੱਕੇ ਨੇ ਤੇ ਡੀਐਸਪੀ ਸਾਹਿਬ ਨੇ ਮੋਰਚਾ ਸਾਂਭ ਲਿਆ ਹੈ।
ਵਿਰੋਧ ਮੇਰਾ ਇਹ ਸੀਗਾ ਕਿ ਐਮਐਲਏ ਸਾਹਿਬ ਬਾਰ-ਬਾਰ ਅੰਦਰ ਜਾ ਕੇ ਵੋਟਰਾਂ ਨੂੰ ਪ੍ਰਭਾਵਿਤ ਕਰ ਰਹੇ ਆ, ਵੋਟਰਾਂ ਨੂੰ ਕੋਲ-ਕੋਲ ਜਾ ਕੇ ਬੂਥ ਦੇ ਅੰਦਰ ਵੜ ਰਹੇ ਆ। ਮੇਰਾ ਇਹ ਇਤਰਾਜ਼ ਹੈ, ਅਸੀਂ ਕੈਂਡੀਡੇਟ ਹੋਣ ਦੇ ਨਾਤੇ ਬਾਹਰ ਇੱਕ ਖੜੇ ਆ ਕਿ ਇੱਕ ਸਨਮਾਨਪੂਰਵਕ ਨਿਆਂਪੂਰਵਕ ਜਿਹੜੀ ਆ ਉਹ VOTING ਚੱਲੇ, ਪਰ ਐਮਐਲਏ ਸਾਹਿਬ ਬਾਰ-ਬਾਰ ਅੰਦਰ ਜਾ ਕੇ ਧੱਕਾ ਕਰਨ ਦੀ ਕੋਸ਼ਿਸ਼ ਕਰ ਰਹੇ, ਪ੍ਰਭਾਵਿਤ ਕਰ ਰਹੇ ਲੋਕਾਂ ਨੂੰ।
ਸੋ ਹੁਣ ਕੀ ਨਿਸ਼ਕਰਸ਼ ਨਿਕਲਦਾ ਨਜ਼ਰ ਆਇਆ ਜੀ?
ਮੈਂ ਤਾਂ ਪ੍ਰਸ਼ਾਸਨ ਤੋਂ ਬਾਰ-ਬਾਰ ਇਹ ਪੁੱਛਿਆ ਕਿ ਅੰਦਰ ਜਾਣ ਦਾ ਅਧਿਕਾਰ ਇਹਨਾਂ ਨੂੰ ਕਿਸ ਦਿੱਤਾ, ਕਿਉਂ ਦਿੱਤਾ ਜਾ ਰਿਹਾ ਕਿ ਬਾਰ-ਬਾਰ ਅੰਦਰ ਜਾ ਰਹੇ ਆ? ਉਹ ਮੈਨੂੰ ਕੋਈ ਜਵਾਬ ਨਹੀਂ ਦੇ ਰਹੇ। ਉਹਨਾਂ ਨੂੰ ਹੁਣ ਪਰੇ ਪਰੇ ਤੱਕ ਨਹੀਂ ਕਰ ਰਹੇ, ਉਹਨਾਂ ਨੂੰ ਦੂਰ ਕੀਤਾ ਜਾਵੇ। ਐਮਐਲਏ ਹੋਣ ਦੇ ਨਾਤੇ ਇਹ ਥੋੜ੍ਹੀ ਬਾਰ-ਬਾਰ ਅੰਦਰ ਜਾਓਗੇ ਤੁਸੀਂ।
ਕੀ ਲੱਗ ਰਿਹਾ ਤੁਹਾਨੂੰ, ਇਦਾਂ ਕਿਉਂ ਹੋ ਰਿਹਾ?
ਇਹ ਵੋਟਰਾਂ ਨੂੰ ਪ੍ਰਭਾਵਿਤ ਕਰਨ ਦੀ, ਉਹਨਾਂ ਦਾ ਦਹਿਸ਼ਤ ਪਾਉਣ ਦੀ ਇੱਕ ਸਾਜ਼ਿਸ਼ ਹੈ ਜੀ ਬਸ।
ਠੀਕ ਕੀ ਪੈ ਗਿਆ ਸੀ, ਮਾਹੌਲ ਕੀ ਬਣ ਗਿਆ ਸੀਗਾ ਜੀ?
ਕੋਈ ਚੱਕਰ ਨਹੀਂ ਹੈ, ਮੈਂ ਸਿਰਫ ਇਹ ਗੱਲ ਕਹੀ ਹੈ ਵੀ ਕੋਈ ਕੈਂਡੀਡੇਟ ਜਾ ਕੇ ਨਾ ਅੰਦਰ ਜਾਵੇ, ਮੈਨੂੰ ਕੋਈ ਇਤਰਾਜ਼ ਨਹੀਂ ਹੈ।
ਜੀ ਜੀ।
ਸਾਡੇ ਵਾਲੇ ਕੈਂਡੀਡੇਟ ਇੱਕ ਵਾਰੀ ਵੀ ਅੰਦਰ ਨਹੀਂ ਗਏ ਸਵੇਰ ਦੇ, ਲੇਕਿਨ ਜਾ ਕੇ ਕੋਈ ਕੈਂਡੀਡੇਟ ਕਾਉਂਸਲ ਨਹੀਂ ਕਰੇਗਾ ਕਿਸੇ ਵੋਟਰ ਨੂੰ।
ਜੀ।
ਮੈਂ ਕਿਸੇ ਵੋਟਰ ਆ ਰਿਹਾ, ਉਹਨੂੰ ਕਾਉਂਸਲ ਨਹੀਂ ਕਰ ਰਿਹਾ, ਨਾ ਉਹਨੂੰ ਮੈਂ ਕਹਿ ਰਿਹਾ ਵੀ ਇਹ ਆਹ ਨਿਸ਼ਾਨ ਤੇ ਪਾਣੀ ਹੈ, ਤੂੰ ਆਹ ਕਰ ਜਾ ਕੇ।
ਜੀ। ਜੀ।
ਲੇਕਿਨ ਜਦੋਂ ਜਾ ਕੇ ਤੁਸੀਂ ਕਿਸੇ ਨੂੰ ਕਾਉਂਸਲ ਕਰੋਗੇ, ਉਹ ਤਾਂ ਮਾੜੀ ਗੱਲ ਹੈ ਨਾ।
ਜੀ। ਜੀ।
ਮੇਰਾ ਮਕਸਦ ਇਹ ਹੈ ਵੀ ਕੋਈ ਵੀ ਕੈਂਡੀਡੇਟ ਕਾਉਂਸਲ ਨਾ ਕਰੇ, ਵੋਟਰ ਨੂੰ ਵੋਟਰ ਪਾਉਣ ਦੇਵੇ।
ਜੀ।
ਅਸੀਂ ਤਾਂ ਕਹਿੰਦੇ ਕੋਈ ਨਹੀਂ, ਮੈਂ ਤਾਂ ਕੁਝ ਨਹੀਂ ਕਿਹਾ, ਮੈਂ ਵੀ ਇੱਥੇ ਖੜਾ, ਬਾਕੀ ਵੀ ਖੜੇ ਆ, ਖੜੇ ਹੋਣ ਤਾਂ ਕਿਸੇ ਨੇ ਇਤਰਾਜ਼ ਕੀਤਾ ਹੀ ਨਹੀਂ। ਸਿਰਫ ਇੱਕੋ ਹੀ ਗੱਲ ਹੈ ਵੀ ਆਪਾਂ ਕਿਸੇ ਨੂੰ ਕਾਉਂਸਲ ਨਹੀਂ ਕਰਨਾ
ਚਾਹੀਦਾ ਵੀ ਕੋਈ ਵੀ ਬੰਦਾ ਐਮਐਲਏ ਆ ਚਾਹੇ ਕੋਈ ਆ, ਅੰਦਰ ਨਹੀਂ ਜਾਣਾ ਚਾਹੀਦਾ। ਉਹਨਾਂ ਨੂੰ ਮਨਾ ਕੀਤਾ ਸੀ। ਜਿਹੜੇ ਅਫੀਸਰ ਨੇ ਉਹਨਾਂ ਨੂੰ ਇਹ ਕਿਹਾ ਵੀ ਜੋ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨ ਹੈ ਉਹਦੇ ਮੁਤਾਬਕ ਚੱਲੋ, ਉਨੀ ਦੂਰੀ ਤੇ ਰੱਖੋ ਬੰਦਿਆਂ ਨੂੰ। ਇਸ ਤਾਂ ਇਹ ਰਿਕੁਐਸਟ ਕੀਤੀ ਹੈ।
ਸਰ, ਕਿਉਂ ਲੱਗ ਰਿਹਾ ਦੂਰੀ ਕਿਉਂ ਨਹੀਂ ਤੈਅ ਕਰਾਈ ਜਾ ਰਹੀ ਹੈ ਸਰ?
ਉਹ ਇਹ ਤਾਂ ਇਹਨਾਂ ਨੂੰ ਪਤਾ ਹੈ ਜੀ ਹੁਣ ਕਿਉਂ ਇਹਨਾਂ ਨੂੰ ਕਿਹਾ ਵਾ। ਇਹ ਤਾਂ ਸਾਰੀ ਪ੍ਰਸ਼ਾਸਨ ਦੀ ਢਿੱਲ ਹੈ। ਜਿਹੜਾ ਜਿੱਥੇ ਕੋਈ ਮਰਜ਼ੀ ਵੋਟ ਪਾਵੇ ਉਹਦੀ ਮਰਜ਼ੀ ਹੈ ਵੋਟਰ ਦੀ, ਕੋਈ ਦਬਾਅ ਥੋੜ੍ਹਾ ਪਾ ਸਕਦਾ। ਤੁਸੀਂ ਐਵੇਂ ਹੀ ਬਾਰ-ਬਾਰ ਅੰਦਰ ਜਾਂਦੇ ਹੋ। ਅਸੀਂ ਤਾਂ ਉਹ ਮਨਾ ਕੀਤਾ ਜਿਹੜਾ ਇਲੈਕਸ਼ਨ ਜਿਹੜੇ ਪੁਲਿਸ ਅਫੀਸਰ ਹੈ ਬਈ ਇੱਦਾਂ ਅੰਦਰ ਨਾ ਜਾਣ ਦਿਓ, ਮਤਲਬ ਜਿਹੜਾ ਵੋਟਰ ਆ ਉਹ ਜਾਵੇ, ਉਹਦੇ ਨਾਲ ਜਾਣ ਦਾ ਕੋਈ ਮਤਲਬ ਨਹੀਂ। ਜੇ ਕੋਈ ਹੈਲਪ ਮੰਗਦਾ ਹੈ ਤਾਂ ਜਿਹੜਾ ਪ੍ਰਸ਼ਾਸਨ ਦਾ ਬੰਦਾ ਖੜਾ ਉਹਦੀ, ਅਗਰ ਕੋਈ ਨਹੀਂ ਜਾ ਸਕਦਾ, ਜਿਹੜਾ ਪ੍ਰਸ਼ਾਸਨ ਦਾ ਬੰਦਾ ਆ ਉਹ ਜਾ ਕੇ ਉਹਨਾਂ ਦੀ ਹੈਲਪ ਕਰੇ। ਐਮਐਲਏ ਥੋੜ੍ਹੀ ਜਾਏਗਾ ਅੰਦਰ ਨਾਲ, ਉਹਦੇ ਲਈ ਅਸੀਂ ਮਨਾ ਕੀਤਾ।
ਠੀਕ ਹੈ। ਡੀਐਸਪੀ ਸਾਹਿਬ, ਕੀ ਮਾਹੌਲ ਕੀ ਬਣਿਆ ਸਰ ਇੱਥੇ?
ਬਿਲਕੁਲ ਪੀਸਫੁਲ ਚੱਲ ਰਿਹਾ ਜੀ, ਕੋਈ ਐਸਾ ਨਹੀਂ ਮਾਹੌਲ ਹੈਗਾ।
ਇੱਕ ਵਾਰੀ ਦੇਖਣ ਚ ਆਇਆ ਕਿ ਐਮਐਲਏ ਸਾਹਿਬ
ਉਹ ਕੈਂਡੀਡੇਟ ਜਿਹੜਾ ਉਹ ਅੰਦਰ ਜਾ ਸਕਦਾ ਹੈਗਾ, ਉਹਨੂੰ ਅਲਾਉਡ ਹੈ ਕੈਂਡੀਡੇਟ ਨੂੰ, ਬਾਕੀ ਨਹੀਂ।
ਜੀ।
ਹਾਂਜੀ।
ਹੁਣ ਸਰ, ਹਾਂਜੀ ਸਰ, ਹੁਣ ਕੀ ਡਿਸੀਜਨ ਲਿਆ ਗਿਆ ਸਰ?
ਹੁਣ ਡਿਸੀਜਨ ਹੈ ਵੀ ਕੈਂਡੀਡੇਟ ਓਨਲੀ ਜਾਊਗਾ, ਹੋਰ ਨਹੀਂ ਕੋਈ ਜਾਏਗਾ, ਓਨਲੀ ਕੈਂਡੀਡੇਟ, ਬਾਕੀ ਨਹੀਂ ਕੋਈ।
ਸਿਰਫ ਕੈਂਡੀਡੇਟ ਜਾਏ। ਠੀਕ ਹੈ।
ਸਤਿ ਸ਼੍ਰੀ ਅਕਾਲ ਦੋਸਤੋ, GBC update ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਰਵਨੀਤ ਸਿੰਘ ਚੀਮਾ। ਕਾਫੀ ਲੰਮੇ ਚਿਰ ਤੋਂ ਉਡੀਕ ਸੀ, 2-2.5 ਸਾਲ ਦੇ ਕਰੀਬ ਸਮਾਂ ਹੋ ਗਿਆ ਸੀ ਤੇ ਜੋ ਨਗਰ ਕੌਂਸਲ ਦੀਆਂ ਜ਼ਿਮਨੀ ਚੋਣਾਂ ਹੋਣ ਦਾ ਨਾਮ ਨਹੀਂ ਲੈ ਰਹੀਆਂ ਸਨ ਤੇ ਅੱਜ ਉਹ ਦਿਨ ਆ ਗਿਆ ਤੇ ਅੱਜ ਵੋਟਾਂ ਪੈ ਰਹੀਆਂ ਨੇ। ਇਸ ਜ਼ਿਮਨੀ ਚੋਣਾਂ ਦੇ ਅਧੀਨ ਪਹੁੰਚੇ ਹਾਂ ਅਸੀਂ ਜ਼ਿਲ੍ਹਾ ਰੱਖਿਆ ਸੇਵਾ ਭਲਾਈ ਦਫ਼ਤਰ, ਜਿੱਥੇ ਕਿ ਅੱਜ VOTING ਹੋ ਰਹੀ ਹੈ ਤੇ 3 ਵਾਰਡਾਂ ਦੀ ਅੱਜ VOTING ਪੋਲਿੰਗ ਹੋ ਰਹੀ ਹੈ, Ward Number 6 ਤੇ Ward Number 7 ਤੇ Ward Number 27 ਦੀਆਂ। ਤੇ ਵੱਖ-ਵੱਖ ਉਮੀਦਵਾਰਾਂ ਵੱਲੋਂ ਜੋ ਨਾਮਜ਼ਦਗੀ ਪੱਤਰ ਦਾਖਲ ਕੀਤੇ ਗਏ ਸੀ ਤੇ ਜਿਹੜੀ ਚੋਣ ਮੁਹਿੰਮ ਨੂੰ ਲੈ ਕੇ ਕਾਫੀ ਜਿਹੜਾ ਮਾਹੌਲ ਹੈ ਉਹ ਗਰਮਾਇਆ ਜਾ ਰਿਹਾ। ਤੇ ਅੱਜ ਇੱਥੇ ਪਹੁੰਚੇ ਨੇ ਸਾਬਕਾ ਮੰਤਰੀ ਸੁੰਦਰ ਸ਼ਾਮ ਅਰੋੜਾ ਜੀ ਤੇ ਉਹਨਾਂ ਨਾਲ ਗੱਲਬਾਤ ਕਰਦੇ ਆ ਤੇ ਅਰੋੜਾ ਜੀ ਸਾਡੇ ਨਾਲ ਮੌਜੂਦ ਨੇ। ਸਰ, ਇੱਕ 2-2.5 ਸਾਲ ਦਾ ਕਰੀਬ ਸਮਾਂ ਹੋ ਗਿਆ ਸੀ ਤੇ ਜਿਹੜੀ ਜ਼ਿਮਨੀ ਚੋਣਾਂ ਨੂੰ ਲੈ ਕੇ ਇੱਕ ਕਿਆਸਰਾਈਆਂ ਲਗਾਈਆਂ, ਜਿਹੜੇ ਲੋਕਾਂ ਵਿੱਚ ਵੀ ਭਾਰੀ ਉਤਸ਼ਾਹ ਸੀ ਇਹਨਾਂ ਚੋਣਾਂ ਨੂੰ ਲੈ ਕੇ, ਤੇ ਕਿਵੇਂ ਦੇਖਦੇ ਹੋ ਅੱਜ ਜਿਹੜੀ VOTING ਹੋ ਰਹੀ ਹੈ ਤੇ ਕੀ ਨਤੀਜੇ ਨਿਕਲਣਗੇ ਤੇ ਕਿੱਦਾਂ ਤੁਸੀਂ ਦੇਖਦੇ ਹੋ ਇਹਨਾਂ ਚੋਣਾਂ ਨੂੰ ਲੈ ਕੇ?
ਸਰ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਕਲੀਅਰ ਕਰਨਾ ਚਾਹੁੰਦਾ ਕਿ ਤਿੰਨਾਂ ਦੇ ਤਿੰਨੇ ਵਾਰਡ ਕਾਂਗਰਸ ਜਿੱਤੇਗੀ ਔਰ ਬੜੇ ਵੱਡੇ ਮਾਰਜਨ ਨਾਲ ਜਿੱਤੇਗੀ। ਲੋਕਾਂ ਦੇ ਵਿੱਚ ਬੜਾ ਉਤਸ਼ਾਹ ਆ। ਜਿਹੜੇ ਇਹਨਾਂ ਨੇ 2.5 ਸਾਲ ਦਾ ਜਿਹੜਾ ਇਹਨਾਂ ਦਾ ਪੀਰੀਅਡ ਸੀਗਾ, ਉਹ ਲੋਕੀ ਅੱਕ ਚੁੱਕੇ ਆ। ਲੋਕੀ ਆਪਣੇ ਆਪ ਨਾਲ ਧੋਖਾ ਹੋਇਆ ਮਹਿਸੂਸ ਕਰ ਰਹੇ ਸੀ ਤੇ ਉਹ ਜਿਹੜਾ ਆਪਣਾ ਅੱਜ ਉਹ ਲੋਕ ਮਨ ਦੀ ਇੱਛਾ ਜ਼ਾਹਰ ਕਰਨਗੇ। ਤੋ ਮੈਂ ਅਪੀਲ ਕਰਦਾ ਲੋਕਾਂ ਨੂੰ ਕਿ ਜਿਹੜਾ ਇਹ ਵੋਟ ਦਾ ਰਾਈਟ ਹੈ, ਜਿਹੜਾ ਕਿ ਸਾਨੂੰ ਮਿਲਿਆ ਵਾ, ਉਹਦਾ ਇਸਤੇਮਾਲ ਕਰਨਾ ਚਾਹੀਦਾ। ਹਰ ਬੰਦੇ ਨੂੰ ਆਪਣੀ ਵੋਟ ਦਾ ਇਸਤੇਮਾਲ ਕਰਕੇ ਆਪਣੇ ਮਨ ਦਾ ਜਿਹੜਾ ਫੈਸਲਾ ਉਹ ਦੇਣਾ ਚਾਹੀਦਾ।
ਸਰ, ਜਿਹੜੇ ਡੋਰ ਟੂ ਡੋਰ ਵੀ ਪ੍ਰਚਾਰ ਕੀਤਾ ਗਿਆ ਸੀ ਸਰ, ਮੀਟਿੰਗਾਂ ਵੀ ਕੀਤੀਆਂ ਗਈਆਂ। ਮੀਟਿੰਗ ਦੇ ਦੌਰਾਨ ਸਰ ਦੂਸ਼ਣਬਾਜ਼ੀ ਵੀ ਹੋਈ ਇੱਕ ਦੂਜੇ ਦੇ ਵਿਰੁੱਧ ਦੇ ਵਿੱਚ। ਸਰ, ਕਿਵੇਂ ਦੇਖਦੇ ਹੋ ਕਿ ਕਿੱਦਾਂ ਇਹ ਸਰ ਮਾਹੌਲ ਜਿਹੜਾ ਖਰਾਬ ਕਰਨ ਵਾਲੀ ਗੱਲ?
ਇਹ ਨਹੀਂ ਚਾਹੀਦੀ ਦੂਸ਼ਣਬਾਜ਼ੀ। ਅਸੀਂ ਇਸ ਗੱਲ ਨਾਲ ਮੈਂ ਤਾਂ ਵਿਸ਼ਵਾਸ ਨਹੀਂ ਰੱਖਦਾ ਕਿ ਕਿਸੇ ਦੇ ਦੂਸ਼ਣਬਾਜ਼ੀ ਕੀਤੀ ਜਾਵੇ। ਲੋਕ ਸਭ ਜਾਣਦੇ ਨੇ, ਸਪੀਚਾਂ ਦੇਣ ਨਾਲ, ਦੂਸ਼ਣਬਾਜ਼ੀ ਕਰਨ ਨਾਲ ਕੋਈ ਫਰਕ ਨਹੀਂ ਪੈਂਦਾ। ਇਹ ਲੋਕ ਸਭ ਜਾਣਦੇ ਨੇ ਕਿ ਲੋਕਾਂ ਦੇ ਮਨਾਂ 'ਚ ਹੁੰਦਾ ਹੈ ਕੌਣ ਕੰਮ ਕਰਦਾ, ਕੌਣ ਨਹੀਂ ਕਰਦਾ। ਇਹ ਸਾਰੀਆਂ ਚੀਜ਼ਾਂ ਲੋਕਾਂ ਦੇ ਮਨਾਂ 'ਚ ਹੁੰਦੀਆਂ ਨੇ ਤੇ ਸੋ ਇਹਨਾਂ ਚੀਜ਼ਾਂ ਵੱਲ ਧਿਆਨ ਨਹੀਂ ਦੇਣਾ ਚਾਹੀਦਾ। ਜਿਹੜੀ ਮਨ ਦੀ ਭਾਵਨਾ ਉਹ ਆਪਣੇ ਵੋਟ ਰਾਹੀਂ ਜ਼ਾਹਰ ਕਰਨੀ ਚਾਹੀਦੀ।
ਤੇ ਕਿਸਾਨੀ ਅੰਦੋਲਨ ਸਰ ਕਿਵੇਂ ਦੇਖਦੇ ਹੋ, ਦੁਬਾਰਾ ਫਿਰ ਰੇਲਾਂ ਰੋਕੀਆਂ ਗਈਆਂ ਕਿਸਾਨਾਂ ਵੱਲੋਂ ਜੀ?
ਦੇਖੋ ਜੀ, ਕਿਸਾਨੀ ਅੰਦੋਲਨ ਦੀ ਜਿੱਥੇ ਤੱਕ ਗੱਲ ਹੈ, ਇਹ ਸਰਕਾਰਾਂ ਨੂੰ ਇਹਦਾ ਫੈਸਲਾ ਕਰਨਾ ਚਾਹੀਦਾ, ਚਾਹੇ ਸਟੇਟ ਗੌਰਮੈਂਟ ਹੈ, ਚਾਹੇ ਸੈਂਟਰ ਗੌਰਮੈਂਟ ਹੈ। ਡੱਲੇਵਾਲ ਸਾਹਿਬ ਦੀ ਤਬੀਅਤ ਕਿੰਨੀ ਖਰਾਬ ਹੈ, ਉਹਦੇ ਬਾਰੇ ਜਿਹੜਾ ਇਹ ਫੈਸਲਾ ਨਾ ਲੈਣਾ, ਇਹ ਪੰਜਾਬ ਦੇ ਲਈ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਹੈ।
ਤੇ ਕੀ ਸਰ ਜੇ ਕਾਂਗਰਸ ਸਰਕਾਰ ਹੁੰਦੀ ਤਾਂ ਸਰ ਇਹਨਾਂ ਦੇ ਮੁੱਦਿਆਂ ਨੂੰ ਸਰ ਅਣਗੌਲਿਆ ਕੀ ਜਾਂਦਾ ਜਾਂ ਸਰ ਇਹਨਾਂ ਦੇ ਮੁੱਦਿਆਂ ਨੂੰ ਦੇਖਦੇ ਹੋਏ ਫੈਸਲੇ ਕਿਸਾਨਾਂ ਦੇ ਹੱਕ ਵਿੱਚ ਲਏ ਜਾਂਦੇ?
ਸਾਡੇ ਤਾਂ ਮੈਂਬਰ ਪਾਰਲੀਮੈਂਟ ਵੀ ਕੱਲ੍ਹ ਦੇ ਪ੍ਰੋਟੈਸਟ ਕਰ ਰਹੇ ਆ ਡੱਲੇਵਾਲ ਦੀ ਸਿਹਤ ਬਾਰੇ, ਕਿਸਾਨੀ ਅੰਦੋਲਨ ਬਾਰੇ। ਸਦਾ ਅਸੀਂ ਤਾਂ ਕਿਸਾਨਾਂ ਦੇ ਅੰਦੋਲਨ ਦੀ ਗੱਲ, ਜੋ ਕਿਸਾਨਾਂ ਦੇ ਰਾਈਟ ਹੈ, ਜੋ MSP ਦਾ ਕਾਨੂੰਨ ਮੰਗਦੇ ਨੇ, ਸਦਾ ਕਾਂਗਰਸ ਨੇ ਉਹਦੀ ਵਕਾਲਤ ਕੀਤੀ।
ਤੇ ਸਰ ਜਿਹੜਾ ਸੰਸਦ ਵਿੱਚ ਇੱਕ ਭਖਿਆ ਮਾਮਲਾ ਸਾਹਮਣੇ ਆਇਆ ਕਿ ਡਾਕਟਰ ਭੀਮ ਰਾਓ ਅੰਬੇਡਕਰ ਦੇ ਖਿਲਾਫ ਕੁਝ ਬਿਆਨਬਾਜ਼ੀ ਹੋਈ ਹੈ, ਕੀ ਸਰ ਕਹੋਗੇ?
ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਮੈਂ ਇਹਦੇ ਲਈ ਇਹੀ ਕਹਾਂਗਾ, ਬਹੁਤ ਸਨਮਾਨੀਏ ਨੇ ਜਿਨ੍ਹਾਂ ਨੇ ਸਾਡੇ ਰਾਸ਼ਟਰ ਦਾ, ਸਾਡੇ ਦੇਸ਼ ਦਾ ਸੰਵਿਧਾਨ ਬਣਾਇਆ ਤੇ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ।
ਪਾਸੇ ਸੁੰਦਰ ਸ਼ਾਮ ਅਰੋੜਾ ਜੀ ਨਾਲ ਜੇ ਗੱਲਬਾਤ ਕੀਤੀ ਗਈ ਹੈ ਤੇ ਨਾਲ ਹੀ ਮੌਜੂਦਾ ਵਿਧਾਇਕ ਬ੍ਰਹਮ ਸ਼ੰਕਰ ਜਿੰਪਾ ਜੀ ਸਾਡੇ ਨਾਲ ਮੌਜੂਦ ਨੇ। ਤੇ ਜਿੰਪਾ ਜੀ, ਅੱਜ ਉਹ ਦਿਨ ਆ ਗਿਆ ਜਿਸ ਦੀ ਕਾਫੀ ਲੰਮੇ ਸਮੇਂ ਤੋਂ ਉਡੀਕ ਸੀ ਤੇ ਵੋਟਾਂ ਪੈ ਰਹੀਆਂ ਨੇ ਜੀ ਅੱਜ।
ਬਹੁਤ ਧੰਨਵਾਦ ਕਰਦਾ ਵਾਰਡ 6 ਨੰਬਰ ਦੇ ਸਾਰੇ ਨਿਵਾਸੀਆਂ ਦਾ, ਬਲਕਿ ਹੁਸ਼ਿਆਰਪੁਰ ਨਿਵਾਸੀਆਂ ਦਾ, ਜਿਨ੍ਹਾਂ ਨੇ MLA ਵੀ ਬਣਾਇਆ ਔਰ ਵਾਰਡ 6 ਦੇ ਨੰਬਰ ਦੇ ਨਿਵਾਸੀਆਂ ਨੇ ਇੰਡੀਪੈਂਡੈਂਟ ਵੀ ਮੈਨੂੰ ਕੌਂਸਲਰ ਬਣਾਇਆ 2021 ਦੇ ਵਿੱਚ ਔਰ ਹਮੇਸ਼ਾ ਵੱਡੇ ਮਾਰਜਨ ਨਾਲ ਜਿੱਤ ਦਿੱਤੀ।
ਔਰ ਅੱਜ ਵੀ ਜਿਹੜਾ ਪਿਆਰ ਹੈ, ਔਰ ਮੈਂ ਧੰਨਵਾਦ ਕਰਦਾ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ, ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ, ਡਾਕਟਰ ਸੰਦੀਪ ਪਾਠਕ ਜੀ ਦਾ, ਅਮਨ ਅਰੋੜਾ ਜੀ ਦਾ, ਵੀ ਉਹਨਾਂ ਨੇ ਸਾਡੇ ਪਰਿਵਾਰ ਨੂੰ ਟਿਕਟ ਦੁਆਰਾ ਦਿੱਤੀ ਹੈ। ਔਰ ਲੋਕਾਂ ਦੇ ਪਿਆਰ, ਲੋਕਾਂ ਨੇ ਇਹ ਗੱਲ ਕਹੀ ਹੈ ਵੀ ਜੀ ਅਸੀਂ ਵਾਰਡ ਉਹਨਾਂ ਨੂੰ ਚਾਹੁੰਦੇ ਹਾਂ। ਸੋ ਮੈਂ ਸ਼ਾਮ ਨੂੰ ਪ੍ਰਮਾਤਮਾ ਭਲੀ ਕਰੇਗਾ, ਅੱਗੇ ਨਾਲੋਂ ਵੀ ਵੱਧ ਲੀਡਾਂ ਲੀਡ ਨਾਲ।
ਅੱਜ ਨਜ਼ਰਾਂ ਸਭ ਦੀਆਂ 6 ਨੰਬਰ ਵਾਰਡ ਤੇ ਟਿਕੀਆਂ ਹੋਈਆਂ ਜੀ।
ਹਾਂ, ਪਹਿਲਾਂ ਵੀ ਟਿੱਕੀਆਂ ਰਹਿੰਦੀਆਂ ਸੀ ਹਮੇਸ਼ਾ। ਮੈਨੂੰ ਪਿਛਲੀ ਵਾਰ 666 ਵੋਟਾਂ ਨਾਲ ਇੰਡੀਪੈਂਡੈਂਟ ਜਿੱਤ ਹੋਈ ਸੀ, ਤਾਂ ਲੋਕਾਂ ਨੇ ਪੁੱਛਿਆ ਸੀ ਵੀ, ਕਹਿੰਦੇ ਮੈਨੂੰ ਇੱਕ ਬੰਦਾ ਕਹਿੰਦਾ ਜੀ ਤੁਸੀਂ ਉਹ ਸਹੀ ਨਹੀਂ ਦੱਸਿਆ। ਮੈਂ ਕਿਹਾ 66 66, ਵਾਰਡ ਨੰਬਰ ਵੀ 6 ਆ। ਸੋ ਇਦਾਂ ਹੀ ਅੱਜ ਜਿਹੜਾ ਹੈ ਇਹਦਾ ਰਿਜ਼ਲਟ ਆਏਗਾ। ਸੋ ਪ੍ਰਮਾਤਮਾ ਜਿਹੜਾ ਹੈ ਹਮੇਸ਼ਾ ਭਲੇ ਲੋਕਾਂ ਨਾਲ ਰਹਿੰਦਾ, ਜਿਹੜੇ ਸਭ ਦਾ ਭਲਾ ਮੰਗਦੇ ਆ, ਜਿਹੜੇ ਲੋਕਾਂ ਦੇ ਲੁੱਟ ਖਸੁੱਟ ਕਰਦੇ ਆ, ਲੋਕਾਂ ਦਾ ਮਾਲ ਛਕ ਜਾਂਦੇ ਆ, ਉਹਨਾਂ ਨੂੰ ਕਦੀ ਉਹਨਾਂ ਨੂੰ ਭੁਗਤਣਾ ਪੈਂਦਾ।
ਕਿਹੜੀ ਪਾਰਟੀ ਨੂੰ ਟੱਕਰ ਮੰਨਦੇ ਹੋ 6 ਨੰਬਰ ਵਾਰਡ ਦੇ ਵਿੱਚ?
ਮੇਰੇ ਲਿਹਾਜ਼ ਨਾਲ ਟੱਕਰ ਹੀ ਹੈ ਨਹੀਂ।
ਠੀਕ ਹੈ ਜੀ।
ਹਾਂ।
ਇਹਨਾਂ ਜ਼ਿਮਨੀ ਚੋਣਾਂ ਦੇ ਤਹਿਤ Ward Number 6 ਤੋਂ ਜਿਹੜੇ ਭਾਜਪਾ ਦੇ ਉਮੀਦਵਾਰ ਨੇ ਰਜਤ ਸ਼ਰਮਾ ਜੀ, ਤਾਂ ਰਜਤ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਰਜਤ ਜੀ, ਅੱਜ ਉਹ ਦਿਨ ਆ ਗਿਆ ਜਿਹੜਾ ਵੋਟਾਂ ਦਾ ਦਿਨ ਕਾਫੀ ਲੰਮੇ ਸਮੇਂ ਤੋਂ ਉਡੀਕ ਸੀ, ਕਰੀਬ 2-2.5 ਸਾਲ ਦਾ ਵਕਫਾ ਪੈ ਗਿਆ, ਪਰ ਕੀ ਦੇਖਦੇ ਹੋ ਅੱਜ ਦੇ ਨਤੀਜੇ ਨੂੰ ਲੈ ਕੇ ਜੀ?
ਦੇਖੋ, ਲੋਕਾਂ 'ਚ ਬਹੁਤ ਉਤਸ਼ਾਹ ਸੀਗਾ ਕਿ ਜਿੱਥੇ ਜਿੱਥੇ ਆਪਾਂ ਗਏ ਲੋਕਾਂ ਦਾ ਬਹੁਤ ਹੁੰਗਾਰਾ ਮਿਲਿਆ ਆ, ਅਤੇ ਹੋਪ ਸੋ ਅੱਜ ਲੋਕ ਸਾਨੂੰ ਵੋਟਾਂ ਪਾ ਕੇ ਪੂਰਾ ਸਮਰਥਨ ਦੇ ਕੇ ਸਾਨੂੰ ਜਿਤਾਉਂਗੇ।
ਠੀਕ ਹੈ ਜੀ। ਤਾਂ ਵਾਰਡ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਕੰਮਾਂ ਨੂੰ ਲੈ ਕੇ, ਤੁਹਾਡੇ ਵਿਹਾਰ ਪ੍ਰਤੀ, ਜਾਂ ਜਿਹੜੇ ਵਾਰਡ ਵਾਸੀ ਨੇ ਇੱਕ ਆਸ ਰੱਖਦੇ ਨੇ ਜਿਨ੍ਹਾਂ ਨੇ ਤੁਹਾਨੂੰ ਕੈਂਡੀਡੇਟ ਉਮੀਦਵਾਰ ਦੇ ਤੌਰ ਤੇ ਵਜੋਂ ਉਭਾਰਿਆ ਤੇ ਵੋਟਾਂ ਪਾਉਣ ਦਾ ਇੱਕ ਪ੍ਰਣ ਵੀ ਕੀਤਾ ਉਹਨਾਂ ਨੇ?
ਦੇਖੋ ਜੀ, ਮੈਂ ਸਾਰਿਆਂ ਤੋਂ ਆਹੀ ਅਪੀਲ ਕਰੂੰਗਾ ਕਿ ਸਾਰੇ ਵਾਰਡ ਵਾਸੀ ਆਉਣ ਅਤੇ ਸਾਰੇ ਜਣੇ ਆਪਣੀ ਜਿਹੜੀ ਕੀਮਤੀ ਵੋਟ ਆ ਉਹ ਪਾ ਕੇ ਜਾਣ। ਅਤੇ ਬਾਕੀ ਕੰਮਾਂ ਦੀ ਗੱਲ ਰਹੀ, ਜਿਹੜੇ ਵੀ ਕੰਮ ਰੁਕੇ ਆ ਵਾਰਡ ਦੇ ਵਿੱਚ ਉਹ ਪਹਿਲ ਦੇ ਆਧਾਰ 'ਤੇ ਸਾਰੇ ਕਰਵਾਏ ਜਾਣਗੇ, ਅਤੇ ਬਾਕੀ ਜਿਹੜੇ ਸਰਕਾਰ ਦੀ ਸੈਂਟਰ ਦੀਆਂ ਸਕੀਮਾਂ ਆ ਉਹ ਛੇਤੀ ਤੋਂ ਛੇਤੀ ਲੋਕਾਂ ਤੱਕ ਪਹੁੰਚਾਈਆਂ ਜਾਣਗੀਆਂ।